ਓ ਹਾਏ, ਅੱਜ ਤਾਂ ਸਹੇਲੀਓ ਕਮਾਲ ਬੜੀ ਹੋ ਗਈ, ਗੱਲ ਵੀ ਅਨੋਖੀ ਮੇਰੇ ਨਾਲ ਬੜੀ ਹੋ ਗਈ। ਅੱਜ ਤਾਂ ਸਹੇਲੀਓ ਕਮਾਲ ਬੜੀ ਹੋ ਗਈ, ਗੱਲ ਵੀ ਅਨੋਖੀ ਮੇਰੇ ਨਾਲ ਬੜੀ ਹੋ ਗਈ। ਮੂੰਹੋਂ ਦੱਸਣ ਲੱਗੇ ਸੰਗ ਨਾਲੇ ਆਉਂਦੀ ਏ ਸ਼ਰਮ, ਕੋਲੋਂ ਲੰਘਦੀ ਦੇ ਦਿਲ ਧੱਕ ਧੱਕ ਵੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਕੋਲੋਂ ਲੰਘਦੀ ਦੇ ਸਿੱਧਾ ਨੀ ਕੜਾਚ ਵੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਓਏ ਕੋਲੋਂ ਲੰਘਦੀ ਦੇ ਸਿੱਧਾ ਨੀ ਕੜਾਚ ਵੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਹਾਏ ਨਿਕਲੀ ਸਾਂ ਅੱਜ ਪਹਿਲੀ ਵਾਰ ਸੱਜ ਧੱਜ ਕੇ ਮੈਂ ਬੂਹੇ ਵਿੱਚੋਂ ਭੱਜ ਕੇ। ਨਿਕਲੀ ਸਾਂ ਅੱਜ ਪਹਿਲੀ ਵਾਰ ਸੱਜ ਧੱਜ ਕੇ ਮੈਂ ਬੂਹੇ ਵਿੱਚੋਂ ਭੱਜ ਕੇ। ਪਹਿਲੀ ਹੀ ਨਜ਼ਰ ਵਿੱਚ ਲੈ ਗਿਆ ਮੈਨੂੰ ਠੱਗ ਕੇ ਨੀ ਗਲ ਨਾਲ ਲੱਗ ਕੇ। ਭਿੱਜੀ ਮੈਂ ਪਸੀਨੇ ਨਾਲ ਥਰ ਥਰ ਕੰਬਾਂ, ਭਿੱਜੀ ਮੈਂ ਪਸੀਨੇ ਨਾਲ ਥਰ ਥਰ ਕੰਬਾਂ, ਜਿੰਨਾ ਚਿਰ ਨਹੀਂ ਹੱਥਾਂ ਚੋਂ ਹੱਥ ਛੱਡਿਆ ਹਾਏ ਨੀ ਮੁੰਡਾ ਗਲੀ ਦੇ ਮੋੜ ਉੱਤੇ। ਕੋਲੋਂ ਲੰਘਦੀ ਦੇ ਸਿੱਧਾ ਨੀ ਕੜਾਚ ਵੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਅੱਜ ਤਾਂ ਸਹੇਲੀਓ ਕਮਾਲ ਬੜੀ ਹੋ ਗਈ, ਗੱਲ ਵੀ ਅਨੋਖੀ ਮੇਰੇ ਨਾਲ ਬੜੀ ਹੋ ਗਈ। ਸਮਝੀ ਮੈਂ ਅੱਜ ਕਿਉਂ ਸੀ ਰਹਿੰਦਾ ਮੈਨੂੰ ਤਾੜਦਾ, ਓ ਸਮਝੀ ਮੈਂ ਅੱਜ ਕਿਉਂ ਸੀ ਰਹਿੰਦਾ ਮੈਨੂੰ ਤਾੜਦਾ, ਮੁੱਛਾਂ ਨੂੰ ਵੱਟ ਚਾੜਦਾ। ਗੁੱਝਾ ਗੁੱਝਾ ਚਿਰਾਂ ਤੋਂ ਟਰਾਈਆਂ ਵੀ ਸੀ ਮਾਰਦਾ, ਰੂਪ ਵੇਖ ਮੁਟਿਆਰ ਦਾ। ਹੋਈ ਸੀ ਨਾ ਜੋਰੀ ਜਾ ਕੇ ਕਿਹਦੇ ਕੋਲ ਦੱਸਾਂ, ਹੋਈ ਸੀ ਨਾ ਜੋਰੀ ਜਾ ਕੇ ਕਿਹਦੇ ਕੋਲੋਂ ਦੱਸਾਂ, ਬਾਵਾਂ ਗੋਰੀਆਂ ਚ ਕੰਗਣਾ ਕੜਾਚ ਟੁੱਟਿਆ ਨੀ ਮੁੰ ਕੜਾਚ ਵੱਜਿਆ ਨੀ, ਕੜਾਚ ਭੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਕੋਲੋਂ ਲੰਘਦੀ ਦੇ ਸਿੱਧਾ ਨੀ ਕੜਾਚ ਵੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਆਜ਼ਾਦ ਚੱਬੇ ਵਾਲੇ ਦੀ ਤਾਂ ਅੱਜ ਈਦ ਹੋ ਗਈ, ਯਾਰਾਂ ਦੀ ਦੀਦ ਹੋ ਗਈ।
ਆਜ਼ਾਦ ਚੱਬੇ ਵਾਲੇ ਦੀ ਤਾਂ ਅੱਜ ਈਦ ਹੋ ਗਈ, ਯਾਰਾਂ ਦੀ ਦੀਦ ਹੋ ਗਈ। ਪੂਰੀ ਮੇਰੇ ਦਿਲ ਦੀ ਵੀ ਅੱਜ ਰੀਝ ਹੋ ਗਈ, ਮੈਂ ਉਹਦੀ ਮੁਰੀਦ ਹੋ ਗਈ। ਹੁਣ ਹੋ ਨਾ ਜਾਏ ਲਾਲਾ ਲਾਲਾ ਸਾਰੇ ਪਿੰਡ ਵਿੱਚ, ਹੁਣ ਹੋ ਨਾ ਜਾਏ ਲਾਲਾ ਲਾਲਾ ਸਾਰੇ ਪਿੰਡ ਵਿੱਚ, ਫਿਰੇ ਮਾਰਦਾ ਨਸ਼ੇ 'ਚ ਉਹ ਬੜਕ ਰੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਕੋਲੋਂ ਲੰਘਦੀ ਦੇ ਸਿੱਧਾ ਨੀ ਕੜਾਚ ਵੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਅੱਜ ਤਾਂ ਸਹੇਲੀਓ ਕਮਾਲ ਬੜੀ ਹੋ ਗਈ, ਗੱਲ ਵੀ ਅਨੋਖੀ ਮੇਰੇ ਨਾਲ ਬੜੀ ਹੋ ਗਈ। ਹਾਏ ਅੱਜ ਤਾਂ ਸਹੇਲੀਓ ਕਮਾਲ ਬੜੀ ਹੋ ਗਈ, ਗੱਲ ਵੀ ਅਨੋਖੀ ਮੇਰੇ ਨਾਲ ਬੜੀ ਹੋ ਗਈ। ਮੂੰਹੋਂ ਦੱਸਣ ਲੱਗੇ ਸੰਗ ਨਾਲੇ ਆਉਂਦੀ ਏ ਸ਼ਰਮ, ਕੋਲੋਂ ਲੰਘਦੇ ਹੀ ਦਿਲ ਧੱਕ ਧੱਕ ਵੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਕੋਲੋਂ ਲੰਘਦੀ ਦੇ ਸਿੱਧਾ ਨੀ ਕੜਾਚ ਵੱਜਿਆ ਨੀ ਮੁੰਡਾ ਗਲੀ ਦੇ ਮੋੜ ਉੱਤੇ। ਹਾਏ ਅੱਜ ਤਾਂ ਸਹੇਲੀਓ ਕਮਾਲ ਬੜੀ ਹੋ ਗਈ, ਅੱਜ ਤਾਂ ਸਹੇਲੀਓ ਕਮਾਲ ਬੜੀ ਹੋ ਗਈ, ਅੱਜ ਤਾਂ ਸਹੇਲੀਓ ਸੱਚੀ ਕਮਾਲ ਬੜੀ ਹੋ ਗਈ।